ਇੱਕ DSP ਦੀ ਬਾਂਹ ਟੁੱਟੀ, ਪੁਲਿਸ ਨੇ ਉਹਨੂੰ ਇਹ ਪੇਸ਼ ਕੀਤਾ ਕਿ ਸਾਡੇ ਬੰਦੇ ਦੀ ਬਾਂਹ ਤੋੜੀ ਆ, ਉਹਦੇ ਬਾਅਦ ਪਰਚੇ ਵੀ ਦਰਜ ਹੋਏ ਸਾਰੇ ਨੇ।
ਤੇ DSP ਇੱਥੇ ਦਾਣੇ ਲੈਣ ਆਇਆ ਸੀਗਾ? DSP ਕਰਨ ਕੀ ਆਇਆ ਸੀਗਾ? DSP ਲੋਕਾਂ ਦੀਆਂ ਜ਼ਮੀਨਾਂ 'ਚ ਤੁਰਿਆ ਫਿਰਦਾ, ਉਹ ਕਰਨ ਕੀ ਆਇਆ ਸੀ? DSP ਹੁਣ ਜਿਨ੍ਹਾਂ ਦਾ ਪਹਾੜੇ ਦਾ ਟੱਟੂ ਹੈਗਾ ਉਹ ਬਣ ਕੇ ਆਇਆ। ਤੇ ਜੇ ਹੁਣ ਮੰਨ ਲਓ ਕਿ ਮੈਂ ਆਪਣੇ ਘਰ 'ਚ ਬੈਠਾ, ਆਪਣੀ ਜ਼ਮੀਨ 'ਚ ਬੈਠਾ, ਕੋਈ ਮੇਰੇ ਘਰ ਵੜੂਗਾ, ਮੇਰੇ ਜ਼ਮੀਨ ਪਾਊਗਾ ਆਊਗਾ ਤੇ ਮੈਂ ਉਹਨੂੰ ਫੁੱਲਾਂ ਦਾ ਹਾਰ ਪਾਊਂਗਾ।
ਭਗਵੰਤ ਮਾਨ ਨੂੰ ਪਤਾ ਨਹੀਂ ਹੈ ਵੀ ਜ਼ਮੀਨ ਕਦੋਂ ਦੇ ਵਾਹੁੰਦੇ ਆ। ਆਮ ਬੰਦਾ ਕੋਈ ਤਿੰਨ ਚਾਰ ਸਾਲ ਜ਼ਮੀਨ ਵਾਹ ਕੇ ਛੱਡਦਾ ਤਾਂ ਉਹ ਨਹੀਂ, ਹੁਣ ਸੌ ਸਾਲ ਜ਼ਮੀਨ ਵਾਹ ਕੇ ਛੱਡਾਂਗੇ, ਇਹ ਤਾਂ ਬਹੁਤ ਮਾੜੀ ਗੱਲ ਹੈ। ਇਸ ਗੱਲ ਅੱਧਾ ਵਾਹ ਕਹਿੰਦੇ ਆ ਵੀ ਮੈਂ ਜ਼ੋਰ ਲਾ ਲੇ, ਭਗਵੰਤ ਮਾਨ ਲਾ ਲੇ, ਦਾ ਪਿਓ ਲਾ ਲੇ ਜ਼ੋਰ, ਭਾਵੇਂ ਕੋਈ ਮੋਦੀ ਲਾ ਲੇ, ਇਹ ਜ਼ਮੀਨ ਨਹੀਂ ਛੱਡਾਂਗੇ।
ਜੇ ਇੱਥੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈਗਾ ਤਾਂ ਇਹ ਭਗਵੰਤ ਮਾਨ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਕੀ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨਾਲ ਉਹ ਖੂਨ ਖਰਾਬਾ ਕਰਕੇ ਇੰਨਾ ਭਾ ਇੰਨਾ ਪੰਗਾ ਲੈਣ ਜਿਹੜੀ ਹੈਗੀ ਦੀ ਸਮਰੱਥਾ ਉਹਦੀ ਹੈਗੀ ਆ।
ਆੜੇ ਜੈਲਦਾਰ ਸਫੈਦ ਪੋਸ਼ ਦੂਜੇ ਆ, ਇਹ ਅੰਗਰੇਜ਼ਾਂ ਦੇ ਟੱਟੂ ਸੀ। ਮਤਲਬ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ ਇਹਨਾਂ ਨੇ, ਕਿਤੇ ਰੱਬ ਨੇ ਦਿੱਤੀਆਂ ਇਹਨਾਂ ਨੂੰ ਜ਼ਮੀਨਾਂ? ਵੀ ਇਹਨਾਂ ਦੀਆਂ ਜ਼ਮੀਨਾਂ ਕਿੱਥੋਂ ਆ ਗਈਆਂ? ਅਸੀਂ ਤਾਂ ਹੋਰ ਵੀ ਕਮਜਾਉਣੀਆਂ ਅਜੇ ਜਿੱਥੇ ਜਿੱਥੇ ਪਈਆਂ ਜ਼ਮੀਨਾਂ, ਉਹ ਸਾਨੂੰ ਪਤਾ ਕਿੱਥੇ ਕਿੱਥੇ ਪਈਆਂ।
ਕਿੱਥੇ ਕਿੱਥੇ ਪਈਆਂ?
ਮੁਕਤਸਰ ਜ਼ਿਲ੍ਹੇ ਬਾਦਲਾਂ ਦੀਆਂ ਪਈਆਂ, ਕਾਕੇ ਸਰਾਂ ਵਾਲੇ ਦੀ ਪਈ ਹੈ, ਆਪਣਾ ਰਾਣੇ ਸੋਢੀ ਦੀ ਪਈ ਹੈ, ਹੋਰ ਬਥੇਰੇ ਬੰਦੇ ਆ ਜਿੱਥੇ ਹਜ਼ਾਰਾਂ ਏਕੜ ਜ਼ਮੀਨ ਅੱਜ ਵੀ ਆ। ਜਿਹੜੇ ਕਹਿੰਦੇ ਪੰਜਾਬ 'ਚ ਲੈਣ ਦਾ ਜ਼ਮੀਨ ਦਾ ਮਾਮਲਾ ਹੀ ਨਹੀਂ, ਇਹਨਾਂ ਨੇ ਹਜ਼ਾਰਾਂ ਏਕੜ ਜ਼ਮੀਨ ਕੀ ਕਰਨੀ ਹੈ?
ਇਹ ਤਾਂ DSP ਨੂੰ ਵੈਸੇ ਬੇਸਿਕ, ਪੁਲਿਸ ਨੂੰ ਇੰਨੀ ਕੋਈ ਬੇਸਿਕ ਅਕਲ ਹੋਣੀ ਚਾਹੀਦੀ ਆ, ਸਰਕਾਰ ਨੂੰ ਵੀ, ਕਿ ਤੁਸੀਂ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਉਹ ਵਸਦੇ ਲੋਕਾਂ ਨੂੰ ਉਜਾੜਨ ਜਾ ਰਹੇ ਹੋ ਤੇ ਉਹ ਕੀ ਕਰਨਗੇ?
ਵੀ ਛਡਵਾਉਣੀਆਂ, ਪਰ ਸਰਕਾਰ ਤਾਂ ਅਗਾਂਹ ਤੋਂ ਡਾਂਗ ਚੱਕੀ ਖੜੀ ਆ, ਉਹ ਇਦਾਂ ਛੱਡਣ ਦੇ ਦੂਗੀ? ਪਿਛਲੇ ਦਿਨਾਂ 'ਚ ਜਿਹੜੀ ਡਾਂਗੋ ਸੋਟੀ ਇਸ ਪਿੰਡ ਦੇ ਵਿੱਚ ਹੋਈ ਆ, ਉਹ ਵੀ ਦੇਖੀ ਹੋਣੀ ਆ ਤੁਸੀਂ।
ਕੋਈ ਗੱਲ ਨਹੀਂ, ਜਦੋਂ ਕਿਤੇ ਲਹਿਰਾਂ ਚੱਲਦੀਆਂ ਕੁਰਬਾਨੀਆਂ ਹੁੰਦੀਆਂ, ਜ਼ਮੀਨਾਂ ਬਿਨ ਕੁਰਬਾਨੀਆਂ ਤੋਂ ਨਹੀਂ ਕਿਤੇ ਵੀ ਮਿਲਦੀਆਂ। ਮੈਨੂੰ ਤਾਂ ਨਹੀਂ ਲੱਗਦਾ ਹੈ ਉਹ ਕਿਸਾਨ ਪੱਖੀ ਉਹ ਇਹ ਸਰਕਾਰ ਦਾ ਕੋਈ ਰੋਲ ਹੈਗਾ। ਦੇਖੋ ਉਹਨੇ ਕਈ ਗੱਲਾਂ ਤੋਂ ਬਦਲਿਆ, ਉਹ ਦੋ ਤਿੰਨ ਵਾਰੀ ਫਲੱਡ ਆਏ ਇਹਦੇ ਟਾਈਮ 'ਚ, ਅੱਜ ਤੱਕ ਦੁਆਨੀ ਨਹੀਂ ਦਿੱਤੀ ਇਹਨੇ। ਉਹਦੇ ਵਿੱਚ ਮੁੱਕਰਿਆ ਕਿ ਨਹੀਂ ਮੁੱਕਰਿਆ? ਇਹਨੇ ਆਪ ਕਿਹਾ ਮੂੰਗੀ ਬੀਜ ਲਓ, ਮੈਂ ਮੂੰਗੀ ਚੱਕੂ, ਇਹ ਮੂੰਗੀ ਤੋਂ ਮੁੱਕਰ ਗਿਆ। ਕੋਈ ਵੀ ਪਾਰਟੀ ਕਿਰਤੀਆਂ ਦੀ ਨਹੀਂ ਹੈ। ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਕਿੱਡੀਆਂ ਕਿੱਡੀਆਂ ਕਿਰਤੀ ਕਿਸਾਨ ਲਹਿਰਾਂ ਚੱਲ ਰਹੀਆਂ ਹਿੰਦੁਸਤਾਨ 'ਚ ਤੇ ਪਾਰਟੀਆਂ ਸੁੱਤੀਆਂ ਪਈਆਂ। ਕਿ ਕਿ ਪਾਰਟੀਆਂ ਲੜਦੀਆਂ ਹੁੰਦੀਆਂ ਸੀਗੀਆਂ, ਪੰਗਲੀ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਜੱਟਾ। ਅੱਜ ਤਾਂ ਕੋਈ ਪੋਲੀਟੀਕਲ ਪਾਰਟੀ ਬੋਲਦੀ ਤੱਕ ਵੀ ਨਹੀਂ। ਖਨੀ ਉਹਨਾਂ ਨੂੰ ਇਹ ਡਰ ਵੀ ਸਾਡੀਆਂ ਜ਼ਮੀਨਾਂ ਨਾ ਕੁਛ ਜਾਣ।
ਪਿੰਡ Jeond ਦੇ ਵਿੱਚ ਲੰਮੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਹੈ ਜ਼ਮੀਨਾਂ ਬਚਾਉਣ ਦੇ ਲਈ, ਤੇ ਅੱਜ ਉਸ ਸੰਘਰਸ਼ ਦੇ ਵਿੱਚ ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸ ਸੰਘਰਸ਼ ਨੂੰ ਲੜ ਰਹੀ ਹੈ, ਤਾਂ ਉਹਦੇ ਹਮਾਇਤ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਪਹੁੰਚੀ ਹੈ, ਉਹਨਾਂ ਦੇ ਸੂਬਾ ਪ੍ਰਧਾਨ ਪਹੁੰਚੇ ਹੈ, ਸੂਬਾ ਆਗੂ ਪਹੁੰਚੇ ਹੈ। ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਇਸ ਸੰਘਰਸ਼ ਨੂੰ ਕਿਵੇਂ ਦੇਖਦੇ ਹੋ ਜਿਹਦੇ ਸਮਰਥਨ ਪਹਿਲਾਂ ਉਗਰਾਹਾਂ ਜਥੇਬੰਦੀ ਲੜ ਰਹੀ ਸੀ, ਅੱਜ ਤੁਸੀਂ ਵੀ ਸਮਰਥਨ ਦੇ ਵਿੱਚ ਆਏ ਹੋ? ਕਿਉਂ ਲੱਗਿਆ ਕਿ ਇਸ ਇਸ ਸੰਘਰਸ਼ ਦਾ ਸਮਰਥਨ ਸਾਨੂੰ ਕਰਨਾ ਚਾਹੀਦਾ?
ਦੇਖੋ, ਲੰਮੇ ਸਮੇਂ ਤੋਂ ਕਿਸਾਨ ਆ ਜਿਹੜੇ Jeond ਪਿੰਡ ਦੇ, ਉਹ ਜ਼ਮੀਨਾਂ ਨੂੰ ਵਾਹ ਰਹੇ ਆ। ਠੀਕ ਹੈ, ਜ਼ਗੀਰਦਾਰਾਂ ਦੀਆਂ ਜ਼ਮੀਨਾਂ ਹੋਣਗੀਆਂ, ਬਹੁਤ ਟਾਈਮ ਪਹਿਲਾਂ ਇਹ ਕਿਸਾਨਾਂ ਨੇ ਇਹਨੂੰ ਕਬਜ਼ਾ ਲਿਆ। ਉਹ ਇਹਦੇ ਸੌ ਸਾਲ ਦੀ ਗਰਦੌਰੀ ਆ ਉਹਨਾਂ ਕੋਲ, ਸੌ ਸਾਲ ਦੀ ਗਰਦੌਰੀ ਹੈ। ਆਮ ਬੰਦਾ ਕੋਈ ਤਿੰਨ ਚਾਰ ਸਾਲ ਜ਼ਮੀਨ ਵਾਹ ਕੇ ਛੱਡਦਾ ਤਾਂ ਉਹ ਨਹੀਂ, ਹੁਣ ਸੌ ਸਾਲ ਜ਼ਮੀਨ ਵਾਹ ਕੇ ਛੱਡਾਂਗੇ, ਇਹ ਤਾਂ ਬਹੁਤ ਮਾੜੀ ਗੱਲ ਹੈ। ਇਹ ਤਾਂ ਅਸੀਂ ਸਮਝਦੇ ਹਾਂ ਵੀ ਜਿਹੜੀ ਲਾਲ ਪਾਰਟੀ ਦੀ ਲਹਿਰ ਚੱਲੀ ਹੈ ਇੱਥੇ ਜ਼ਮੀਨਾਂ ਕਬਜ਼ਾਉਣ ਦੀ, ਉਹਦੇ ਤੇ ਇੱਕ ਹਮਲਾ ਹੈ ਜਿਹੜਾ Jeond ਪਿੰਡ 'ਚੋਂ ਸ਼ੁਰੂ ਕੀਤਾ, ਉਸ ਲਹਿਰ ਤੇ ਹਮਲਾ ਜਿਹਦੇ ਨਾਲ ਲਾਲ ਪਾਰਟੀ ਨੇ ਲੱਖਾਂ ਏਕੜ ਜ਼ਮੀਨ ਵੰਡੀ ਸੀ, ਫਿਰ ਤਾਂ ਉਹ ਸਾਰੀ ਖਤਰੇ 'ਚ ਪੈ ਜਾਊਗੀ। ਇਸ ਵਾਸਤੇ ਇਹ ਤਾਂ ਜਿਹਨੂੰ ਕਹਿੰਦੇ ਵੀ ਇਮਤਿਹਾਨ ਆ ਸਾਡੀਆਂ ਕਿਸਾਨ ਜਥੇਬੰਦੀਆਂ ਦਾ। ਠੀਕ ਹੈ, ਇਸ ਪਿੰਡ 'ਚ ਉਗਰਾਹਾਂ ਜਥੇਬੰਦੀ ਹੈ, ਉਹ ਲੜ ਰਹੀ ਹੈ ਤੇ ਅਸੀਂ ਉਹਦੀ ਸਪੋਰਟ 'ਚ ਬਾਕੀ ਜਥੇਬੰਦੀਆਂ, ਅਸੀਂ ਤਾਂ ਆਏ ਹੀ ਆਏ ਹਾਂ। ਮੈਂ ਦੂਜੀਆਂ ਜਥੇਬੰਦੀਆਂ ਨੂੰ ਵੀ ਕਹੂੰਗਾ, ਉਹਨਾਂ ਨੂੰ ਵੀ ਇਹਦੀ ਸਪੋਰਟ 'ਚ ਆਉਣਾ ਚਾਹੀਦਾ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜ਼ਮੀਨ ਤੇ ਵਾਪਸ ਜਾਣ ਨਹੀਂ ਦੇਵਾਂਗੇ। ਸੁਪਰੀਮ ਕੋਰਟਾਂ, ਹਾਈ ਕੋਰਟਾਂ ਕਈ ਮਾਮਲਿਆਂ 'ਚ ਖਾਮਖਾ ਟੰਗਾਂ ਅੜਾਉਂਦੀਆਂ, ਜਿਵੇਂ ਬਾਬਰੀ ਮਸਜਿਦ ਦੇ ਮਾਮਲੇ 'ਚ ਹੈ, ਬਾਕੀ ਆ ਡੱਲੇਵਾਲ ਵਾਲਾ ਜਦੋਂ ਚੱਲਿਆ ਘੋਲ, ਇਹਦੇ 'ਚ ਫੈਸਲੇ ਸਰਕਾਰਾਂ ਨੇ ਕਰਨੇ ਹੁੰਦੇ ਆ, ਸੁਪਰੀਮ ਕੋਰਟਾਂ ਨੇ ਨਹੀਂ ਕਰਨੇ ਹੁੰਦੇ। ਉਹਦਾ ਜੇ ਕੋਈ ਕਤਲ ਕੁਤਲ ਹੋ ਜੇ ਤਾਂ ਉਹਦੇ 'ਚ ਉਹ ਫੈਸਲੇ ਲੈਂਦੀਆਂ। ਜ਼ਮੀਨਾਂ ਦੇ ਫੈਸਲੇ, ਜ਼ਮੀਨਾਂ ਬਾਰੇ ਜਿਹੜੀਆਂ ਨੀਤੀਆਂ ਬਣਾਉਣੀਆਂ, ਇਹ ਸਰਕਾਰਾਂ ਬਣਾਉਂਦੀਆਂ।
ਪ੍ਰਧਾਨ ਜੀ, ਜਿਵੇਂ ਸਰਕਾਰ ਦੀ ਗੱਲ ਕਰੀਏ, ਖਾਸ ਕਰ ਕਿਸਾਨਾਂ ਦੀ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ? ਮੈਂ ਕਿਸਾਨਾਂ ਦੀ ਸਰਕਾਰ ਤਾਂ ਕਹਿ ਰਿਹਾ ਕਿਉਂਕਿ ਭਗਵੰਤ ਸਿੰਘ ਮਾਨ ਹਰ ਸਟੇਜ ਤੋਂ ਇਹ ਕਹਿੰਦੇ ਰਹੇ ਨੇ ਕਿ ਮੈਂ ਕਿਸਾਨਾਂ ਦਾ ਪੁੱਤ ਹਾਂ, ਕਿਸਾਨਾਂ ਦੇ ਦੁੱਖ ਦਰਦ ਕੀ ਨੇ ਉਹ ਮੈਨੂੰ ਪਤਾ, ਤੇ ਕਹਿੰਦੇ ਸਰਕਾਰ ਵੀ ਕਿਸਾਨਾਂ ਦੀ, ਉਹਦਾ ਰੋਲ ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਤਾਂ ਨਹੀਂ ਲੱਗਦਾ ਹੈ ਉਹ ਕਿਸਾਨ ਪੱਖੀ ਉਹ ਇਹ ਸਰਕਾਰ ਦਾ ਕੋਈ ਰੋਲ ਹੈਗਾ। ਦੇਖੋ, ਉਹਨੇ ਕਈ ਗੱਲਾਂ ਤੋਂ ਬਦਲਿਆ। ਉਹ ਉਹ ਕਹਿੰਦਾ ਜਦੋਂ ਫਲੱਡ ਆਏ ਆ, ਕਹਿੰਦਾ ਮੈਂ ਮੁਰਗੀ ਦਾ ਦੇ ਦੂੰ, ਬੱਕਰੀ ਦਾ ਦੇ ਦੂੰ, ਹੋਰ ਦੇ ਦੂੰ, ਕਿਸੇ ਨੂੰ ਆਨਾ ਨਹੀਂ ਦਿੱਤਾ। ਫਲੱਡਾਂ ਦਾ ਦੋ ਤਿੰਨ ਵਾਰੀ ਫਲੱਡ ਆਏ ਇਹਦੇ ਟਾਈਮ 'ਚ, ਅੱਜ ਤੱਕ ਅੰਨ ਦਵਾਨੀ ਨਹੀਂ ਦਿੱਤੀ ਇਹਨੇ। ਉਹਦੇ ਵਿੱਚ ਮੁੱਕਰਿਆ ਕਿ ਨਹੀਂ ਮੁੱਕਰਿਆ? ਇਸੇ ਤਰ੍ਹਾਂ ਇਹ ਕਹਿੰਦਾ ਵੀ ਮੈਂ ਜੇ ਸਾਡੀ ਸਰਕਾਰ ਆ ਜੇ, ਅਸੀਂ ਦਾਣਾ ਦਾਣਾ ਖਰੀਦਿਆ ਕਰਾਂਗੇ, ਐਮਐਸਪੀ ਤੇ ਖਰੀਦ ਦੀ ਗਾਰੰਟੀ ਕਰਾਂਗੇ। ਇਹਨੇ ਆਪ ਕਿਹਾ ਮੂੰਗੀ ਬੀਜ ਲਓ, ਮੈਂ ਮੂੰਗੀ ਚੱਕੂ। ਇਹ ਮੂੰਗੀ ਤੋਂ ਮੁੱਕਰ ਗਿਆ, ਮੂੰਗੀ ਤੋਂ ਮੁੱਕਰ ਗਿਆ। ਅੱਜ ਇਹ ਕਹਿੰਦਾ ਤੁਸੀਂ ਸੈਂਟਰ ਤੋਂ ਲੈ ਲਓ।
ਇਹ ਆਪ ਕਹਿੰਦੇ ਸੀ ਸਾਡੀ ਕਿਹੜਾ ਸਰਕਾਰ ਲਿਆ ਦਿਓ, ਐਮਐਸਪੀ ਦਾ ਸਵਾਲ ਹੀ ਕੋਈ ਨਹੀਂ, ਇਹ ਤਾਂ ਅਗਲੇ ਦਿਨ ਲਾਗੂ ਹੋ ਜੂਗੀ। ਹੁਣ ਅਗਲੇ ਦਿਨ ਲਾਗੂ ਕਰਨ ਪੰਜਾਬ ਦੇ ਅੰਦਰ। ਦੇਖੋ, ਜੇ ਸੈਂਟਰ ਦੀ ਗਵਰਨਮੈਂਟ ਦਾ ਇਹ ਬਣਦਾ ਤਾਂ ਪੰਜਾਬ ਗਵਰਨਮੈਂਟ ਦਾ ਵੀ ਬਣਦਾ, ਕਿਉਂਕਿ ਜਿਹੜੀ ਖੇਤੀ ਨੀਤੀ ਹੈ ਇਹ ਪੰਜਾਬ ਗਵਰਨਮੈਂਟ ਦੀ ਹੈ, ਅੰਡਰ ਹੈ। ਪੰਜਾਬ ਗਵਰਨਮੈਂਟ ਸਾਡੀਆਂ ਫਸਲਾਂ ਖਰੀਦੇ ਤੇ ਉਹ ਤੇ ਕੀ ਬਜਾਉਣਾ ਉਹ ਸਾਤੋਂ ਬਜਾਵੇ, ਉਹਦੀ ਖਰੀਦ ਕਰੇ, ਉਹ ਬਾਹਰ ਕਿਵੇਂ ਵੇਚਣੀ ਹੈ ਇਹਦਾ ਪ੍ਰਬੰਧ ਕਰੇ। ਇਹ ਤੋਂ ਸਰਕਾਰ ਮੁੱਕਰ ਚੁੱਕੀ ਹੈ। ਇਹੀ ਹਾਲ ਹੈ ਜ਼ਮੀਨਾਂ ਦੇ ਮਾਮਲੇ 'ਚ। ਦੇਖੋ, ਇਹਨੂੰ ਕਿਹੜਾ ਪਤਾ ਨਹੀਂ ਹੈ ਵੀ ਭਗਵੰਤ ਮਾਨ ਨੂੰ ਪਤਾ ਨਹੀਂ ਹੈ ਵੀ ਜ਼ਮੀਨ ਕਦੋਂ ਦੇ ਵਾਹੁੰਦੇ ਆ। ਇਹਨੂੰ ਸਾਰੇ ਮੁਜ਼ਾਹਰਾ ਲਹਿਰ ਦੇ ਜਿੰਨੇ ਲੋਕ ਹੈ ਉਹਨਾਂ ਦੇ ਨਾਲ ਖੜਨਾ ਚਾਹੀਦਾ ਭਗਵੰਤ ਮਾਨ ਨੂੰ। ਮੈਂ ਕਹਿੰਦਾ ਇਹ ਅਫਸੋਸ ਹੈ, ਕੋਈ ਵੀ ਪਾਰਟੀ ਕਿਰਤੀਆਂ ਦੀ ਨਹੀਂ ਹੈ। ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਕਿੱਡੀਆਂ ਕਿੱਡੀਆਂ ਕਿਰਤੀ ਕਿਸਾਨ ਲਹਿਰਾਂ ਚੱਲ ਰਹੀਆਂ ਹਿੰਦੁਸਤਾਨ 'ਚ ਤੇ ਪਾਰਟੀਆਂ ਸੁੱਤੀਆਂ ਪਈਆਂ। ਤੇ ਅੱਗੇ ਪਾਰਟੀਆਂ ਲੜਦੀਆਂ ਹੁੰਦੀਆਂ ਸੀਗੀਆਂ, ਪੰਗਲੀ ਪਗੜੀ ਸੰਭਾਲ ਜੱਟਾ, ਪਗੜੀ ਸੰਭਾਲ ਜੱਟਾ। ਦੇਖੋ, ਉੱਨੀ ਸੌ ਸੱਤ 'ਚ ਨਾਅਰਾ ਲਾਇਆ ਇਹਦੇ ਆਪਣੇ ਭਗਤ ਸਿੰਘ ਦੇ ਚਾਚਾ ਜੀ ਨੇ ਨਾਅਰਾ ਲਾਇਆ। ਅੱਜ ਤੱਕ ਕੋਈ ਪੋਲੀਟੀਕਲ ਪਾਰਟੀ ਬੋਲਦੀ ਤੱਕ ਵੀ ਨਹੀਂ। ਖਨੀ ਉਹਨਾਂ ਨੂੰ ਇਹ ਡਰ ਵੀ ਸਾਡੀਆਂ ਜ਼ਮੀਨਾਂ ਨਾ ਖੁੱਸ ਜਾਣ। ਮੈਨੂੰ ਇਉਂ ਲੱਗਦਾ ਕਾਂਗਰਸ, ਅਕਾਲੀ ਤੇ ਜਾਂ ਆਮ ਵਾਲੇ ਆ, ਇਹ ਵੀ ਜ਼ਗੀਰਦਾਰਾਂ ਦੇ ਬੱਚੇ ਹੀ ਆ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੈ, ਲੋਕਾਂ 'ਚ ਇੱਕ ਚਰਚਾ ਚੱਲਦੀ ਹੈ ਕਿ ਜ਼ਮੀਨਾਂ ਦੇ ਅਸਲੀ ਮਾਲਕ ਕੋਈ ਹੋਰ ਹੈ, ਨੱਪੀ ਕੋਈ ਹੋਰ ਬੈਠਾ ਹੈ। ਹੁਣ ਜਦ ਕ- ਸ- ਕੋਰਟਾਂ ਅਸਲੀ ਮਾਲਕਾਂ ਨੂੰ ਦੇ ਰਹੀਆਂ, ਫਿਰ ਇਹ ਤਾਂ ਕੋਈ ਹੱਕ ਨਹੀਂ ਜਿੰਨਾ ਚਿਰ ਵਾਹਲੀ ਠੀਕ ਹੈ, ਹੁਣ ਕਿਉਂ ਛੱਡਣ, ਹੁਣ ਤਾਂ ਛੱਡਣੀ ਚਾਹੀਦੀ ਹੈ ਉਹਨਾਂ ਨੂੰ।
ਨਹੀਂ, ਦੇਖੋ, ਬੰਦਾ ਬਹਾਦਰ ਆਇਆ, ਉਹਨੇ ਜ਼ਮੀਨ ਦੀ ਵੰਡ ਕਰਕੇ ਗਰੀਬ ਲੋਕਾਂ ਨੂੰ ਵੰਡੀ। ਮਹਾਰਾਜਾ ਰਣਜੀਤ ਸਿੰਘ ਆਇਆ, ਉਹਨੇ ਜ਼ਗੀਰਦਾਰਾਂ ਨੂੰ ਦਿੱਤੀ। ਅੰਗਰੇਜ਼ ਆਏ ਰਣਜੀਤ ਸਿੰਘ ਤੋਂ ਪਿੱਛੋਂ, ਉਹਨਾਂ ਨੇ ਵੀ ਜ਼ਗੀਰਦਾਰਾਂ ਨੂੰ। ਆੜੇ ਜੈਲਦਾਰ, ਸਫੈਦ ਪੋਸ਼ ਦੂਜੇ ਆ, ਇਹ ਅੰਗਰੇਜ਼ਾਂ ਦੇ ਟੱਟੂ ਸੀ। ਮਤਲਬ ਇਹਨਾਂ ਨੂੰ ਜ਼ਮੀਨਾਂ ਦਿੱਤੀਆਂ ਇਹਨਾਂ ਨੇ, ਕਿਤੇ ਰੱਬ ਨੇ ਦਿੱਤੀਆਂ ਇਹਨਾਂ ਨੂੰ ਜ਼ਮੀਨਾਂ? ਵੀ ਇਹਨਾਂ ਦੀਆਂ ਜ਼ਮੀਨਾਂ ਕਿੱਥੋਂ ਆ ਗਈਆਂ? ਇਹ ਵੀ ਆਮ ਲੋਕਾਂ ਵਰਗੇ ਲੋਕ ਹੀ ਆ। ਇਹਨਾਂ ਨੂੰ ਸੈਂਕੜੇ ਏਕੜ ਜ਼ਮੀਨ ਕਿੱਥੋਂ ਆ ਗਈ ਇਹਨਾਂ ਕੋਲੇ? ਇਹਨਾਂ ਨੇ ਘੋੜੇ ਫੇਰ ਫੇਰ ਕੇ ਤੇ ਜਿਹੜਾ ਲਾਇਲਪੁਰ ਜ਼ਿਲ੍ਹਾ ਸੀਗਾ ਪਾਕਿਸਤਾਨ 'ਚ ਅੱਜ ਕੱਲ੍ਹ, ਜਿਹਨੂੰ ਫੈਸਲਾਬਾਦ ਕਹਿੰਦੇ ਆ, ਉਹ ਸਾਰਾ ਆਬਾਦ ਕੀਤਾ ਤੇ ਆਪਦੇ ਟੋਡੀਆਂ ਨੂੰ ਦਿੱਤਾ। ਇਹ ਟੋਡੀਆਂ ਦੀਆਂ ਜ਼ਮੀਨਾਂ, ਟੋਡੀਆਂ ਦੀ ਜ਼ਮੀਨਾਂ ਸਾਡਾ ਹੱਕ ਬਣਦਾ ਵੀ ਅਸੀਂ ਸਾਡੇ ਜਿਹੜੇ ਗਰੀਬ ਕਿਸਾਨ ਆ ਕਬਜ਼ਾਉਣ। ਅਸੀਂ ਤਾਂ ਹੋਰ ਵੀ ਕਬਜ਼ਾਉਣੀਆਂ ਅਜੇ ਜਿੱਥੇ ਜਿੱਥੇ ਪਈਆਂ ਜ਼ਮੀਨਾਂ, ਉਹ ਸਾਨੂੰ ਪਤਾ ਕਿੱਥੇ ਕਿੱਥੇ ਪਈਆਂ।
ਕਿੱਥੇ ਕਿੱਥੇ ਪਈਆਂ?
ਉਹ ਮੁਕਤਸਰ ਜ਼ਿਲ੍ਹੇ 'ਚ ਪਈਆਂ, ਮੁਕਤਸਰ ਜ਼ਿਲ੍ਹੇ ਬਾਦਲਾਂ ਦੀਆਂ ਪਈਆਂ, ਕਾਕੇ ਸਰਾਂ ਵਾਲੇ ਦੀ ਪਈ ਹੈ, ਆਪਣਾ ਰਾਣੇ ਸੋਢੀ ਦੀ ਪਈ ਹੈ, ਹੋਰ ਬਥੇਰੇ ਬੰਦੇ ਆ ਜਿੱਥੇ ਹਜ਼ਾਰਾਂ ਏਕੜ ਜ਼ਮੀਨ ਅੱਜ ਵੀ ਆ, ਜਿਹੜੇ ਕਹਿੰਦੇ ਪੰਜਾਬ 'ਚ ਲੈਣ ਦਾ ਜ਼ਮੀਨ ਦਾ ਮਾਮਲਾ ਹੀ ਨਹੀਂ। ਇਹਨਾਂ ਨੇ ਹਜ਼ਾਰਾਂ ਏਕੜ ਜ਼ਮੀਨ ਕੀ ਕਰਨੀ ਹੈ?
ਤੁਸੀਂ ਕਹਿੰਦੇ ਕਿ ਹੋਰ ਵੀ ਛਡਵਾਉਣੀਆਂ, ਪਰ ਸਰਕਾਰ ਤਾਂ ਗਾਂਹ ਤੋਂ ਡਾਂਗ ਚੱਕੀ ਖੜੀ ਆ, ਉਹ ਇਦਾਂ ਛੱਡਣ ਦੇ ਦੂਗੀ? ਪਿਛਲੇ ਦਿਨਾਂ 'ਚ ਜਿਹੜੀ ਡਾਂਗੋ ਸੋਟੀ ਇਸ ਪਿੰਡ ਦੇ ਵਿੱਚ ਹੋਈ ਆ, ਉਹ ਵੀ ਦੇਖੀ ਹੋਣੀ ਆ ਤੁਸੀਂ।
ਕੋਈ ਗੱਲ ਨਹੀਂ, ਜਦੋਂ ਕਿਤੇ ਲਹਿਰਾਂ ਚੱਲਦੀਆਂ ਕੁਰਬਾਨੀਆਂ ਹੁੰਦੀਆਂ, ਜ਼ਮੀਨਾਂ ਬਿਨ ਕੁਰਬਾਨੀਆਂ ਤੋਂ ਨਹੀਂ ਕਿਤੇ ਵੀ ਮਿਲਦੀਆਂ। ਇਹਦੇ ਲਈ ਅਸੀਂ ਕਿਸਾਨ ਲਹਿਰ ਹੈ, ਕੁਰਬਾਨੀਆਂ ਕਰੂਗੀ। ਜ਼ਮੀਨ ਤੇ ਕਬਜ਼ਾ Jeond ਪਿੰਡ 'ਚ ਨਹੀਂ ਛੱਡਾਂਗੇ, ਭਾਵੇਂ ਇੱਧਰਲੀ ਇੱਧਰੋਂ 'ਚ।
ਦਾਅਵਾ ਹੈ ਗੱਲ ਦਾ।
ਇਸ ਗੱਲ ਦਾ ਦਾਅਵਾ ਕਹਿੰਦੇ ਭਾਵੇਂ ਜ਼ੋਰ ਲਾ ਲੇ ਭਗਵੰਤ ਮਾਨ ਲਾ ਲੇ, ਦਾ ਪਿਓ ਲਾ ਲੇ ਜ਼ੋਰ, ਭਾਵੇਂ ਕੋਈ ਮੋਦੀ ਲਾ ਲੇ, ਇਹ ਜ਼ਮੀਨ ਨਹੀਂ ਛੱਡਾਂਗੇ।
ਕਿਵੇਂ ਦੇਖਦੇ ਹੋ, ਮਤਲਬ ਇਹ ਮਾਮਲਾ ਇਸ ਪਿੰਡ ਤੱਕ ਸੀਮਤ ਰਹੂਗਾ ਜਾਂ ਜੇ ਇਹ ਪਿੰਡ ਦੇ ਵਿੱਚ ਕਿਸਾਨ ਲਹਿਰ ਕਿਤੇ ਕਮਜ਼ੋਰ ਪੈਂਦੀ ਹੈ ਫਿਰ ਅੱਗੇ ਪਿੰਡਾਂ ਤੇ ਵੀ ਇਹ ਹਮਲਾ ਹੋਊਗਾ?
ਦੇਖੋ, ਪੰਜਾਬ ਦੇ ਵਿੱਚ ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਸੈਂਕੜੇ ਪਿੰਡ ਆ। ਕੋਈ ਸਾਲ ਪਹਿਲਾਂ ਖੰਨਾ ਚਮਾਰਾਂ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਸੀਗਾ ਕਿ ਉੱਥੇ ਐਸਜੀਪੀਸੀ ਦੀ ਟਾਸਕ ਫੋਰਸ ਨੇ ਮੁਜ਼ਾਹਰਿਆਂ ਤੇ ਹਮਲਾ ਕੀਤਾ, ਦੋ ਕਿਸਾਨ ਸ਼ਹੀਦ ਕੀਤੇ। ਕਿਰਤੀ ਕਿਸਾਨ ਯੂਨੀਅਨ ਦੀ ਅਗਵਾਈ 'ਚ ਅਸੀਂ ਲੰਮਾ ਘੋਲ ਲੜਿਆ ਤੇ ਗਿਆਰਾਂ ਸੌ ਏਕੜ ਜ਼ਮੀਨ ਅੱਜ ਵੀ ਜਿਹੜੀ ਹੈਗੀ ਆ ਉਹ ਮੁਜ਼ਾਹਰਿਆਂ ਦੇ ਕੋਲੇ, ਜ਼ਮੀਨ ਜਿਹੜੀ ਸੀ ਉਹ ਨਹੀਂ ਛੱਡੀ ਗਈ। ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਿੰਡ ਆ ਕਿ ਜਿੱਥੇ ਪਿੰਡ ਦਾ ਵੱਡਾ ਹਿੱਸਾ ਜ਼ਮੀਨ ਵਾਹ ਰਿਹਾ ਪਰ ਉਹਨੂੰ ਮਾਲਕੀ ਹੱਕ ਨਹੀਂ ਹੈ। ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਤੋਂ ਜਿਹੜੀ ਜ਼ਮੀਨ ਹੈਗੀ ਆ ਉਹ ਵਾਹ ਰਹੀ ਹੈਗੀ ਆ, ਉਹਨਾਂ ਨੂੰ ਮਾਲਕਾਨਾ ਹੱਕ ਮਿਲਣਾ ਚਾਹੀਦਾ, ਨਾ ਕਿ ਜ਼ਮੀਨਾਂ ਤੋਂ ਜਿਹੜਾ ਬੇਦਖਲ ਹੈਗਾ ਉਹ ਕਰ ਦੇਣਾ ਚਾਹੀਦਾ। ਤੋਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਇਹ ਕਹਿ ਰਹੀਆਂ ਕਿ ਲੋਕਾਂ ਨੂੰ ਮਾਲਕਾਨਾ ਹੱਕ ਮਿਲੇ, ਜਿਹੜੀ ਸਰਕਾਰ ਆ ਉਹ ਜਿਹੜੇ ਪਹਿਲੇ ਜ਼ਗੀਰਦਾਰ ਹੈਗੇ ਆ ਜ਼ਮੀਨਾਂ ਨੂੰ ਵਾਪਸ ਜਿਹੜਾ ਹੈਗਾ ਦੇਣਾ ਚਾਹੁੰਦੇ ਆ। ਤੋਂ ਇਹ ਦੋ ਧਿਰਾਂ ਦੀ ਜਿਹੜੀ ਹੈਗੀ ਆ ਲੜਾਈ ਹੈਗੀ ਆ, ਜਿਹਨੂੰ ਕਹਿੰਦੇ ਕਿ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਧਿਰਾਂ ਦੀ ਲੜਾਈ ਹੈਗੀ ਆ। ਔਰ ਇਹਦੇ 'ਚ ਜਿਹੜੀ ਧਿਰ ਵੱਧ ਤਾਕਤ ਆਪਣੀ ਇਕੱਠੀ ਕਰੂਗੀ ਉਹੀ ਜਿਹੜੀ ਹੈਗੀ ਜਿੱਤੂਗੀ। ਜੇ ਲੋਕ ਤਕੜੇ ਹੋਣਗੇ ਲੋਕ ਜਿੱਤਣਗੇ, ਜੇ ਸਰਕਾਰ ਭਾਰੂ ਪਊਗੀ ਜ਼ਮੀਨਾਂ ਜਿਹੜੀਆਂ ਹੈਗੀਆਂ ਨੇ ਜਾਣਗੀਆਂ। ਪਰ ਜਿਸ ਤਰ੍ਹਾਂ ਇਸ ਪਿੰਡ ਦੇ ਲੋਕਾਂ ਨੇ ਉਹਦਾ ਜ਼ੋਰਦਾਰ ਟਾਕਰਾ ਕੀਤਾ, ਠੀਕ ਆ, ਉਹ ਡਟੇ ਹੋਏ ਹੈਗੇ ਆ, ਤੇ ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਇਸ ਜਿਹੜੀ ਮੂਵਮੈਂਟ ਦੀ ਹਮਾਇਤ ਕਰਦੇ ਆ। ਇਹ ਕਿਉਂਕਿ ਮਾਮਲਾ ਇੱਕ ਪਿੰਡ ਤੱਕ ਸੀਮਤ ਨਹੀਂਗਾ, ਇਹ ਪੂਰੇ ਪੰਜਾਬ ਦੇ ਵਿੱਚ ਜਿਹੜਾ ਫੈਲਣਾ, ਜਿਹਨੂੰ ਕਹਿੰਦੇ ਗੱਲ ਸਹਿ ਦੀ ਨਹੀਂ ਗੱਲ ਪਏ ਦੀ ਆ। ਇਸ ਕਰਕੇ ਇੱਥੇ ਹੀ ਸਰਕਾਰ ਦਾ ਜਿਹੜਾ ਹੈਗਾ ਉਹ ਮੂੰਹ ਤੋੜ ਜਿਹੜਾ ਜਵਾਬ ਦੇਣਾ ਚਾਹੀਦਾ ਔਰ ਜ਼ਮੀਨਾਂ ਤੋਂ ਉਹਨਾਂ ਨੂੰ ਬਾਹਰ ਜਿਹੜਾ ਹੈਗਾ ਭੱਜਣ ਵਾਸਤੇ ਮਜਬੂਰ ਜਿਹੜਾ ਉਹ ਕਰਨਾ ਚਾਹੀਦਾ, ਤਾਂ ਹੀ ਪੰਜਾਬ ਦੇ ਦੂਸਰੇ ਸੈਂਕੜੇ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਚ ਸਕਦੀਆਂ ਨੇ।
ਪਰ ਜ਼ਮੀਨ ਜਿਸ ਤਰ੍ਹਾਂ ਦੇ ਨਾਲ ਪਿਛਲੇ ਦਿਨਾਂ ਤੇ ਡਾਂਗ ਦੇ ਨਾਲ ਛਡਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਕੀਤੀ ਗਈ, ਪੁਲਿਸ ਦੇ ਨਾਲ ਝੜਪ ਵੀ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਪੁਲਿਸ ਸਰਕਾਰ ਡਾਂਗ ਚੱਕੀ ਗਈ ਆ ਕਿ ਡਾਂਗ ਦੇ ਨਾਲ ਵੀ ਫਿਰ ਅਸੀਂ ਛਡਵਾ ਲਾਂਗੇ?
ਪਰਚਾ ਵੀ ਦਰਜ, ਇੱਕ DSP ਦੀ ਬਾਂਹ ਟੁੱਟੀ, ਪੁਲਿਸ ਨੇ ਉਹਨੂੰ ਇਹ ਪੇਸ਼ ਕੀਤਾ ਕਿ ਸਾਡੇ ਬੰਦੇ ਦੀ ਬਾਂਹ ਤੋੜੀ ਆ, ਉਹਤੋਂ ਬਾਅਦ ਪਰਚੇ ਵੀ ਦਰਜ ਹੋਏ ਸਾਰੇ ਨੇ।
ਉਹ ਕਹਿੰਦੇ ਕਿ ਸਾਡੇ ਹਾਂ
ਤੇ DSP ਇੱਥੇ ਦਾਣੇ ਲੈਣ ਆਇਆ ਸੀਗਾ? DSP ਕਰਨ ਕੀ ਆਇਆ ਸੀਗਾ? ਹਨਾ, DSP ਲੋਕਾਂ ਦੀਆਂ ਜ਼ਮੀਨਾਂ 'ਚ ਤੁਰਿਆ ਫਿਰਦਾ, ਉਹ ਕਰਨ ਕੀ ਆਇਆ ਸੀਗੇ? DSP ਹੁਣ ਜਿਨ੍ਹਾਂ ਦਾ ਪਹਾੜੇ ਦਾ ਟੱਟੂ ਹੈਗਾ ਉਹ ਬਣ ਕੇ ਆਇਆ। ਤੇ ਜੇ ਹੁਣ ਮੰਨ ਲਓ ਕਿ ਮੈਂ ਆਪਣੇ ਘਰ 'ਚ ਬੈਠਾ, ਆਪਣੀ ਜ਼ਮੀਨ 'ਚ ਬੈਠਾ, ਕੋਈ ਮੇਰੇ ਘਰ ਵੜੂਗਾ, ਮੇਰੇ ਜ਼ਮੀਨ ਪਾਊਗਾ ਆਊਗਾ ਤੇ ਮੈਂ ਉਹਨੂੰ ਫੁੱਲਾਂ ਦਾ ਹਾਰ ਪਾਊਂਗਾ।
ਠੀਕ ਹੈ, ਇਹ ਤਾਂ DSP ਨੂੰ ਵੈਸੇ ਬੇਸਿਕ ਪੁਲਿਸ ਨੂੰ ਇੰਨੀ ਕੋਈ ਬੇਸਿਕ ਅਕਲ ਹੋਣੀ ਚਾਹੀਦੀ ਆ, ਸਰਕਾਰ ਨੂੰ ਵੀ, ਕਿ ਤੁਸੀਂ ਸੌ ਸਾਲ ਤੋਂ ਵੱਧ ਸਮਾਂ ਹੋ ਗਿਆ ਉਹ ਵਸਦੇ ਲੋਕਾਂ ਨੂੰ ਉਜਾੜਨ ਜਾ ਰਹੇ ਹੋ ਤੇ ਉਹ ਕੀ ਕਰਨਗੇ? ਹਮਲਾ ਕਰਨ ਦੀ ਆਪਸ਼ਨ ਹਮੇਸ਼ਾ ਬਾਈ ਤਾਕਤਵਰ ਬੰਦੇ ਕੋਲੇ ਹੁੰਦੀ ਆ। ਇੱਕ ਬੰਦਾ ਬੇ ਨਿਹੱਥਾ ਬੈਠਾ, ਸੌ ਬੰਦਾ ਡਾਂਗ ਲੈ ਕੇ ਆ ਰਿਹਾ, ਜਿਹੜਾ ਨਿਹੱਥਾ ਬੈਠਾ ਉਹ ਲੜਨ ਦੀ ਪਹਿਲ ਥੋੜਾ ਕਰੂਗਾ। ਜਿਹੜਾ ਹਿੰਸਾ ਦੀ ਆਪਸ਼ਨ ਤਾਂ ਜਿਹੜਾ ਬੰਦਾ ਤਾਕਤਵਰ ਹੁੰਦਾ ਉਹਦੇ ਕੋਲੇ ਹੁੰਦੀ ਆ। ਜਿਹੜਾ ਬੰਦਾ ਨਿਹੱਥਾ ਉਹਨੇ ਤਾਂ ਆਪਣਾ ਸੈਲਫ ਡਿਫੈਂਸ ਕਰਨਾ ਹੀ ਆ ਨਾ, ਉਹ ਤਾਂ ਆਪਦੀ ਸਵੈ ਦੀ ਰਾਖੀ ਵਾਸਤੇ ਜਿਹੜਾ ਹੈਗਾ ਕੁਝ ਵੀ ਹੈਗਾ ਉਹ ਕਰੂਗਾ। ਜਦੋਂ ਇਹ ਕਹਿੰਦੇ ਆ ਕਿ ਬਾਰਾਂ ਸਾਲ ਕਿਸੇ ਦਾ ਜ਼ਮੀਨ ਤੇ ਪੋਜੈਸ਼ਨ ਰਹਿ ਗਿਆ, ਓਨਰਸ਼ਿਪ 'ਚ ਬਦਲ ਜਾਂਦੀ ਆ ਜੇ ਤਾਂ ਕੋਈ ਰਾਈਟਫੁਲ ਓਨਰ ਨਹੀਂ ਹੈ। ਜੇ ਮਤਲਬ ਤੀਹ ਸਾਲ ਰਹਿ ਗਿਆ ਇਹਦੇ ਤੇ ਆਪਣੀ ਕੋਈ ਸਰਕਾਰੀ ਜ਼ਮੀਨ ਤੇ, ਉਹਦੀ ਮਤਲਬ ਓਨਰਸ਼ਿਪ ਮਿਲ ਜਾਂਦੀ ਆ। ਇਹ ਸੌ ਸਾਲ ਤੋਂ ਉੱਪਰ ਹੋ ਗਿਆ। ਪੰਚਾਇਤੀ ਜ਼ਮੀਨਾਂ ਜਦੋਂ ਪੰਚਾਇਤਾਂ ਵੀ ਨਹੀਂ ਹੋਣ ਚਾਹੀਆਂ ਗਈਆਂ, ਉਸ ਤੋਂ ਪੰਜਾਹ ਪੰਜਾਹ ਸੱਠ ਸੱਠ ਸਾਲਾਂ ਦੇ ਲੋਕ ਪਹਿਲਾਂ ਵਾਹ ਰਹੇ ਹੈਗੇ ਆ, ਪੀੜ੍ਹੀ ਦਰ ਪੀੜ੍ਹੀ ਵਾਹ ਰਹੇ ਹੈਗੇ ਆ, ਉਹਨੂੰ ਪੰਚਾਇਤੀ ਜ਼ਮੀਨਾਂ ਕਹਿ ਕੇ ਪੰਜਾਬ ਸਰਕਾਰ ਕਿਸੇ ਵੀ ਜ਼ਮੀਨ ਨੂੰ ਆਬਾਦ ਕਰਨ ਦੀ ਮੁਜ਼ਾਹਰਾਂ ਨੂੰ ਜਿਹੜਾ ਇਹਦਾ ਹਥਿਆਉਣ ਪੈ ਜਾਂਦੀ ਹੈਗੀ ਆ, ਉਹਦਾ ਇਸ ਤਰ੍ਹਾਂ ਦਾ ਮੂੰਹ ਤੋੜ ਜਵਾਬ ਹੀ ਲੋਕ ਪਹਿਲਾਂ ਵੀ ਦਿੰਦੇ ਰਹੇ ਆ ਤੇ ਗਾਂਹ ਵੀ ਮੂੰਹ ਤੋੜਵਾਂ ਜਵਾਬ ਜਿਹੜਾ ਹੈਗਾ ਉਹ ਦਿੰਦੇ ਰਹਿਣਗੇ। ਜੇ ਇੱਥੇ ਕਿਸਾਨਾਂ ਦਾ ਨੁਕਸਾਨ ਹੁੰਦਾ ਹੈਗਾ ਤਾਂ ਇਹ ਭਗਵੰਤ ਮਾਨ ਨੂੰ ਵੀ ਸੋਚ ਲੈਣਾ ਚਾਹੀਦਾ ਕਿ ਕੀ ਪੰਜਾਬ ਦੀ ਸਮੁੱਚੀ ਕਿਸਾਨ ਲਹਿਰ ਨਾਲ ਉਹ ਖੂਨ ਖਰਾਬਾ ਕਰਕੇ ਇੰਨਾ ਭਾ ਇੰਨਾ ਪੰਗਾ ਲੈਣ ਜਿਹੜੀ ਹੈਗੀ ਦੀ ਸਮਰੱਥਾ ਉਹਦੀ ਹੈਗੀ ਆ। ਇਹ ਸੋਚ ਕੇ ਆਪਦਾ ਅਗਲਾ ਕਦਮ ਉਹਨੂੰ ਚੱਕਣਾ ਚਾਹੀਦਾ।
ਕੀ ਲੱਗਦਾ ਮਤਲਬ ਪੁਲਿਸ, ਤੁਸੀਂ ਕਿਹਾ ਵੀ ਜੇ ਉਹ ਤਕੜੇ ਹੋਏ ਆ, ਪੁਲਿਸ ਸਰਕਾਰ ਦੇ ਮੁਕਾਬਲਤਨ ਇਹ ਚੀਜ਼ ਇਹ ਕੋਲ ਲੜ ਸਕਣਗੇ ਕਿਸਾਨ, ਲੜ ਸਕਣਗੇ ਕਿਸਾਨ?
ਦੇਖੋ, ਜਿਵੇਂ ਮੈਂ ਕਿਹਾ ਵੀ ਲੋਕਾਂ ਦੀ ਗੱਲ ਹੁੰਦੀ ਹੈ। ਹੁਣ ਗਾਜ਼ਾ ਬਠਿੰਡੇ ਦੇ ਇੱਕ ਤਹਿਸੀਲ ਜਿੱਡਾ ਇਲਾਕਾ ਸੀ, ਜਿਹੜਾ ਇਜ਼ਰਾਈਲ ਇਹ ਕਹਿੰਦਾ ਸੀ ਕਿ ਹਮਾਸ ਨੂੰ ਖਤਮ ਕਰ ਦੇਣਾ, ਉਸੇ ਹਮਾਸ ਨਾਲ ਹੀ ਉਹਨੇ ਰਾਜੀਨਾਮਾ ਕੀਤਾ। ਰਾਜੀਨਾਮੇ 'ਚ ਬੰਦੇ ਛਡਾਏ ਉਹਨੇ, ਬੰਦੇ ਛਡਾ ਨਹੀਂ ਸਕਿਆ ਆਪਦੇ। ਸਾਰਾ ਅਮਰੀਕਾ ਉਹਦੀ ਪਿੱਠ ਤੇ, ਸਾਰਾ ਪੱਛਮੀ ਸਾਮਰਾਜ ਉਹਦੀ ਪਿੱਠ ਤੇ, ਤੇ ਇੱਕ ਬਠਿੰਡੇ ਦੀ ਤਹਿਸੀਲ ਜਿੱਡਾ ਇਲਾਕਾ ਉਹ 'ਚੋਂ ਬੰਦੇ ਨਹੀਂ ਲੱਭ ਸਕਿਆ ਇਜ਼ਰਾਈਲ ਆਪਣਾ। ਇਸ ਕਰਕੇ ਨਿਰਣਾਇਕ ਤਾਕਤ ਹਮੇਸ਼ਾ ਲੋਕਾਂ ਦੀ ਹੁੰਦੀ ਹੈ। ਲੋਕ ਆਪਣੇ ਹੱਕ ਲਈ ਚੇਤਨ ਹੋਣ, ਕੁਰਬਾਨੀ ਕਰਨ ਲਈ ਤਿਆਰ ਹੋਣ, ਕੋਈ ਵੀ ਤਾਕਤ ਉਹਨਾਂ ਨੂੰ ਨਹੀਂ ਹਰਾ ਸਕਦੀ।
ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।